ਸਾਡੇ ਮਹੱਲੇ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ ਦਸ ਬਟੇ ਚੌਦਾਂ ਦੇ ਵਿੱਚ ਕਾਫੀ ਦਿਨਾਂ ਤੋਂ ਸੀਵਰੇਜ ਬੰਦ ਸੀਗੇ। ਅਸੀਂ MC ਸੁਖਦੇਵ ਸਿੰਘ ਸੁੱਖਾ ਜੀ ਨੂੰ ਬੇਨਤੀ ਕੀਤੀ ਕਿ ਸਾਰੇ ਸੀਵਰੇਜ ਬੰਦ ਪਏ ਹਨ। ਉਹਨਾਂ ਨੇ ਤੁਰੰਤ ਐਕਸ਼ਨ ਕਰਕੇ ਤਰਵੈਣੀ ਨੂੰ ਰਿਪੋਰਟ ਕੀਤੀ ਤੇ ਨਾਲ ਦੀ ਨਾਲ ਮੌਕੇ ਤੇ ਬੰਦੇ ਤੇ ਮਸ਼ੀਨਾਂ ਬੁਲਾ ਕੇ ਸੀਵਰੇਜ ਦੀ ਸਫਾਈ ਕਰਾਉਣੀ ਸ਼ੁਰੂ ਕਰ ਦਿੱਤੀ। ਇਹ ਸਾਰੇ ਰੋਡ ਜਾਲੀਆਂ ਵਿੱਚ ਦੀ ਹੋ ਕੇ ਪਾਣੀ ਸਾਰਾ ਸੜਕਾਂ ਦੇ ਉੱਤੇ ਖੜ੍ਹ ਰਿਹਾ ਸੀਗਾ।
ਹੈਲੋ।
ਸਰਦਾਰ ਸੇ- ਸੁਖਦੇਵ ਸਿੰਘ ਸੁੱਖਾ ਜੀ ਨੇ
ਹਾਂਜੀ
ਬੜੀ ਫੁਰਤੀ ਦੇ ਨਾਲ ਐਕਸ਼ਨ ਲਿਆ ਅਤੇ ਤਰਵੈਣੀ ਦੇ ਬੰਦਿਆਂ ਨੂੰ ਨਾਲ ਦੀ ਨਾਲ ਲਿਆ ਕੇ ਇਹ ਸੀਵਰੇਜ ਸਾਫ਼ ਕਰਵਾਉਣੇ ਸ਼ੁਰੂ ਕਰ ਦਿੱਤੇ।
ਆ ਗਏ, ਆ ਗਏ, ਸੀਵਰੇਜ ਵਾਲੇ ਆ ਗਏ ਜੀ, ਸੀਵਰੇਜ ਵਾਲੇ ਆ ਗਏ।
ਸੁਖਦੇਵ ਸਿੰਘ ਸੁੱਖਾ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਮਹੱਲੇ ਵਾਲਿਆਂ ਦਾ ਵੀ ਧੰਨਵਾਦ ਜਿਹੜੇ ਸਾਥ ਦੇ ਰਹੇ ਹੋ। ਸ਼ਾਬਾਸ਼, ਚੱਕ ਲਓ, ਚੱਕ ਲਓ ਫਟੇ। ਜਾ ਬੈਠ ਜਾ, ਤੇਰੀ ਕੋਈ ਲੋੜ ਨਾ।